ਵਾਹਿਗੁਰੂ।
ਕਿਵੇਂ ਆ ਕਾਲਾ ਸਿਆ?
ਠੀਕ ਆ ਭਾਈ, ਠੀਕ ਆ। ਹੋਰ ਕਿਵੇਂ ਗੁਰਮੇਲ ਸਿੰਘ?
ਠੀਕ ਹੈ, ਕਿਵੇਂ ਤਾਂ ਆ ਜਾ ਬੈਠਾ ਹੈ?
ਉਹ ਅਸਲ ਹਜੇ ਤਾਂ ਯਾਰ ਉਹੀ ਅੱਜ ਕੱਲ ਤੈਨੂੰ ਪਤਾ ਜਿਹੜੇ ਦਿਨ ਹੁੰਦੇ ਨੇ ਤੇ ਠੰਡ ਦੇ ਨਹੀਂ ਹੁੰਦੇ ਗੇਲਾ ਸਿਆ ਕੱਲੀ ਦੇ ਇਹ।
ਠੰਡ ਦੇ। ਅੱਛਾ।
ਇਹ ਤੈਨੂੰ ਫਿਰ ਪਤਾ ਹੀ ਨਹੀਂ ਆ ਟਰੈਡ ਜਾ ਕਿਹਦਾ ਜਾਂਦਾ ਸੀ ਯਾਰ? ਉਹ ਡਿੱਕ ਜਾ ਲੱਗਿਆ।
ਉਹ ਤਾਂ ਉਹ ਤਾਂ ਮੁੰਡੇ ਉਹ ਨੇ, ਅੱਜ ਤਾਂ ਦੋ ਦਿਨਾਂ ਦੇ ਤਿਆਰ ਹੋਈ ਜਾਂਦੇ ਨੇ।
ਅੱਛਾ।
ਪਹਿਲਾਂ ਤਾਂ ਉਹਨਾਂ ਨੇ ਕੱਟ ਕੁੱਟ ਪਵਾਏ ਵਾਲਾਂ ਬੂਲਾਂ 'ਚ, ਦਾੜੀ ਦੂੜੀ 'ਚ, ਵੀ ਕਹਿੰਦੇ ਸਰਹੰਦ ਮੇਲੇ ਤੇ ਜਾਣਾ।
ਕੱਟ ਕੱਚ ਪਵਾਏ ਵਾਹਿਗੁਰੂ ਵਾਹਿਗੁਰੂ। ਉਹ ਭਰਾਵਾ ਸਰਹੰਦ ਮੇਲਾ ਨਹੀਂ ਹੈਗਾ ਉਹ।
ਹੋਰ ਬਾਈ ਕੀ ਹੈ?
ਗੁਰਮੇਲ ਸਿੰਘ ਕਿੱਥੇ ਤੁਰਿਆ ਫਿਰਦਾ ਤੂੰ, ਮੇਲਾ ਕਹਿਣਾ ਯਾਰ।
ਉਹ ਕਹਿੰਦੇ ਸੀ ਮੁੰਡੇ, ਕਹਿੰਦੇ ਮੇਲੇ ਤੇ ਜਾਣਾ।
ਬੜੇ ਦੁੱਖ ਦੀ ਗੱਲ ਆ ਯਾਰ, ਇਹਨਾਂ ਇਹਨਾਂ ਮੁੰਡਿਆਂ ਵਾਸਤੇ ਵੀ ਬੜੀ ਦੁੱਖ ਦੀ ਗੱਲ ਆ।
ਹੂੰ।
ਜਿੱਥੇ ਉਹ ਅੱਜ ਮੇਲਾ ਕਹਿੰਦੇ ਨੇ ਨਾ, ਤੈਨੂੰ ਪਤਾ ਉੱਥੇ ਕਿਹਨਾਂ ਦੀ ਸ਼ਹਾਦਤ ਹੋਈ ਸੀ?
ਹੂੰ। ਕਿੰਨਾ ਦੀ ਹੋਈ ਸੀ ਬਾਈ?
ਆਪਣੇ ਛੋਟੇ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਸੀਗੇ ਨਾ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ।
ਹੂੰ। ਠੀਕ ਹੈ।
ਇੱਕ ਦੀ ਉਮਰ ਸੱਤ ਸਾਲ ਸੀ ਤੇ ਇੱਕ ਦੀ ਨੌਂ ਸਾਲ ਸੀ।
ਠੀਕ ਹੈ ਬਾਈ।
ਆਹ ਦਿਨਾਂ ਦੇ ਵਿੱਚ ਗੁਰਮੇਲ ਸਿਆਂ ਠੰਡਾ ਬੁਰਜ ਸੀਤ ਲਹਿਰ, ਆਪਾਂ ਦੇਖ ਕੱਪੜੇ ਲੈ ਕੇ ਬੈਠੇ ਆ ਤੇ ਕੁਫਰ ਚੱਲਦਾ ਸੀਗਾ ਤੇ ਦਾਦੀ ਮਾਤਾ ਗੁਜਰ ਕੌਰ ਦੀ ਬੁੱਕਲ 'ਚ ਸੀਗੇ, ਠੀਕ ਆ।
ਹਾਂ, ਕੰਮੇ ਨੇ। ਠੀਕ ਹੈ ਬਾਈ। ਹੂੰ।
ਤੇ ਉਹਨਾਂ ਨੇ ਤੇਰੇ ਹੁਣ ਮੇਲੇ ਦੀ ਗੱਲ ਤੇ ਕੱਟਾਂ ਦੀ ਗੱਲ ਕਰਦਾ, ਉਹਨਾਂ ਨੇ ਸ਼ਹਾਦਤ ਪਤਾ ਕਿਹੜੀ ਗੱਲ ਤੇ ਦਿੱਤੀ ਸੀ?
ਹਾਂ। ਕਿਹੜੀ ਤੇ ਭਾਈ?
ਇਹਨਾਂ ਜਿਹੜੇ ਆਪਾਂ ਕੱਟ ਪਵਾ ਰਹੇ ਆ ਦਾੜੀਆਂ 'ਚ ਤੇ ਵਾਲ ਖੜੇ ਕਰ ਰਹੇ ਆ, ਸਿਰਫ ਇਹਨਾਂ ਦੀ ਗੱਲ ਖਾਤਰ।
ਹਾਂ। ਅੱਛਾ ਜੀ।
ਹਾਂ, ਸੂਬਾ ਸਰਹੰਦ ਕਹਿੰਦਾ ਸੀ ਵੀ ਤੁਸੀਂ ਮੇਰਾ ਦੀਨ ਕਬੂਲ ਲਓ ਤੇ ਮਤਲਬ ਆ ਕੇਸ ਕਟਾ ਦਿਓ, ਤੇ ਉਹ ਕਹਿੰਦੇ ਸੀ ਵੀ ਨਹੀਂ, ਇਹ ਸਾਨੂੰ ਦਸ਼ਮੇਸ਼ ਪਿਤਾ ਦੀ ਬਖਸ਼ੀ ਹੋਈ ਸਿੱਖੀ ਹੈ, ਤੇ ਆਪਾਂ ਅੱਜ ਉਹਨੂੰ ਮੇਲਾ ਕਹਿੰਦੇ ਆ ਯਾਰ। ਤੇ ਬਾਕੀ ਸਿਰੇ ਉੱਥੇ ਬਈ ਅੱਜ ਦੇ ਤੂੰ ਐ ਲਾ ਲਾ ਵੀ ਆਹ ਦਿਨਾਂ ਦੇ ਵਿੱਚ ਜਦੋਂ ਕੁਫਰ ਚੱਲਦਾ ਸੀ, ਮੋਤੀ ਰਾਮ ਮਹਿਰਾ ਸੁਣਿਆ?
ਹਾਂ। ਹਾਂ, ਮਾੜਾ ਮਾੜਾ ਸੁਣਿਆ, ਉਹ ਜ਼ਿਆਦੇ ਨਹੀਂ ਪਤਾ।
ਸੁਣਿਆ ਨਾ? ਦੁਨੀਆ ਦੇ ਵਿੱਚ ਜੇ ਉਹਨੇ ਮਤਲਬ ਦੁੱਧ ਪਿਲਾਉਣ ਦੀ ਆਪਾਂ ਕੀਮਤ ਕਹਿ ਦਿੰਦੇ ਆ ਨਾ, ਜਿਹੜੀ ਕੀਮਤ ਉਹਨੇ ਮਤਲਬ
ਹੂੰ। ਉਹ ਜਿਹੜੇ ਦਾ ਪਰਿਵਾਰ ਪੀੜਤਾ ਸੀ, ਉਹ ਕਿਵੇਂ ਸੀ ਬਾਈ ਮੈਨੂੰ?
ਪੀੜਤਾ ਸੀ, ਉਹ ਬਈ ਇਹੀ ਸੀ ਵੀ ਮਤਲਬ ਜਦੋਂ ਮਾਤਾ ਗੁਜਰ ਕੌਰ ਦੇ ਬੱਚੇ, ਠੀਕ ਹੈ, ਉੱਥੇ ਸੀਗੇ ਮਤਲਬ ਬੁਰਜ ਦੇ ਵਿੱਚ ਕੈਦ ਕੀਤੇ ਹੋਏ ਸੀ, ਤਾਂ ਮੋਤੀ ਰਾਮ ਮਹਿਰਾ ਸੀਗਾ ਜਿਹੜਾ, ਉਹਨਾਂ ਨੂੰ ਦੁੱਧ ਪਿਲਾਉਣ ਦੀ ਸੇਵਾ ਮਿਲੀ ਸੀ ਬਾਈ।
ਹੂੰ। ਠੰਡੇ ਬੁਰਜ। ਅੱਛਾ ਬਾਈ।
ਉਹ ਉਹਨਾਂ ਨੂੰ ਸੇਵਾ ਕਰਦਾ ਸੀ, ਉਹ ਵੀ ਗੁਰੂ ਜੀ ਦਾ ਭਗਤ ਸੀ ਇੱਕ ਤਰ੍ਹਾਂ ਦਾ।
ਠੀਕ ਹੈ ਬਾਈ।
ਪਹਿਲਾਂ ਤਾਂ ਬਾਈ ਉਹਦਾ ਜਿਹੜੇ ਉੱਥੇ ਪਹਿਰੇ ਤੇ ਸੀ ਉਹਨੂੰ ਕਿਆ ਕਰਨ ਲੈ, ਮੋਹਰ ਦੇ ਦੇ ਇੱਕ ਤੇ ਦੁੱਧ ਪਿਆ।
ਹੂੰ।
ਦੇਖੋ ਕਿੰਨੇ ਪਾਪੀ ਲੋਕ ਸੀ।
ਅੱਛਾ। ਠੀਕ ਹੈ।
ਪਹਿਲਾਂ ਤਾਂ ਉਹਨੇ ਬਾਈ ਸਿਉਣਾ ਦਿੱਤਾ ਜਿਹੜਾ ਸੀ, ਫਿਰ ਆਪਦੇ ਘਰ ਵਾਲੀ ਦੇ ਕੰਗਣ ਜੋ ਕੁਛ ਸੀ ਵੇਚਤਾ, ਤੇ ਜਦੋਂ ਉਹਦੇ ਬਾਰੇ ਪਤਾ ਲੱਗਿਆ ਉਹਦੇ ਪਰਿਵਾਰ ਨੂੰ ਕੋਹਲੂ ਚ ਪੀੜ ਪੀੜਤਾ ਸੀ।
ਹੂੰ। ਠੀਕ ਹੈ। ਅੱਛਾ ਜੀ।
ਤੇ ਆਪਾਂ ਲੋਕ ਉੱਥੇ ਅੱਜ ਮੇਲਾ ਮਨਾਉਣ ਜਾਂਦੇ ਆ, ਕਿੱਡੇ ਦੁੱਖ ਦੀ ਗੱਲ ਆ ਬਾਈ ਯਾਰ ਇਹ।
ਇਹ ਤਾਂ ਬਈ ਯਾਰ ਫਿਰ ਮੈਨੂੰ ਤਾਂ ਹੋਰੋਂ ਵੀ ਲੱਗਿਆ ਤੁਹਾਡੀ ਗੱਲਾਂ 'ਚ ਗੱਲ ਹੈ।
ਹਾਂ ਹਾਂ
ਇਹ ਤਾਂ ਕਈ ਆ ਇੱਥੋਂ ਟਰੈਕਟਰ ਲੰਘੇ ਸੀਗੇ, ਕਹਿੰਦੇ ਯਾਰ ਉੱਥੇ ਸਰਹੰਦ ਮੇਲੇ ਤੇ ਜਾਣਾ, ਤੀਹ ਹਜ਼ਾਰ ਦਾ ਡੈਕ ਵੀ ਲਵਾ ਕੇ ਲਿਆਏ ਨੇ।
ਹੂੰ। ਵਾਹਿਗੁਰੂ।
ਫਿਰ ਇਹ ਤਾਂ ਮੰਡੀਰ ਸ਼ੁਗਲ ਕਰਨ ਜਾਂਦੀ ਹੈ।
ਹਾਂ, ਕੁਛ ਪਰਸੈਂਟ ਹੈਗੀ ਹੈ, ਕੁਛ ਪਰਸੈਂਟ
ਹਾਂ, ਨਹੀਂ ਸਾਰੇ ਤਾਂ ਨਹੀਂ ਖੈਰ ਹੈਗੇ। ਜਿਵੇਂ ਹੁਣ ਤੇਰੇ ਤੇ ਲਾ, ਤੂੰ ਮਤਲਬ ਇੱਕ ਤਰ੍ਹਾਂ ਦਾ ਭਗਤ ਬੰਦਾ, ਭਗਤ ਕਿਵੇਂ, ਤੂੰ ਖੇਤੀਬਾੜੀ ਵਾਲਾ ਬੰਦਾ, ਚਲੋ ਤੈਨੂੰ ਪੂਰਾ ਨਹੀਂ ਪਤਾ ਸੀ ਹਨਾ, ਪਰ ਯਾਰ ਜਿਹੜੇ ਆ ਮੰਡੀਰ ਜਾਂਦੀ ਹੈ, ਇਹਨਾਂ ਨੂੰ ਕੁਝ ਪਰਸੈਂਟ ਪਤਾ ਹੋਣ ਦੇ ਬਾਵਜੂਦ ਵੀ ਤਾਂ ਵੀ ਉੱਥੇ ਜਾ ਕੇ ਇਦਾਂ ਦੀਆਂ ਹਰਕਤਾਂ ਕਰਨੀਆਂ, ਫਿਰ ਕਿੱਡੀ ਮਾੜੀ ਗੱਲ ਹੈ ਯਾਰ।
ਸਾਰੇ ਤਾਂ ਨਹੀਂ ਉੱਥੇ। ਹਾਂ ਹਾਂ ਹਾਂ, ਮਾੜੀ,
ਆਹ ਦਿਨਾਂ ਦੇ ਵਿੱਚ ਆਪਾਂ ਨੂੰ ਅਫਸੋਸ ਕਰਨ ਦੇ ਦਿਨ ਨੇ ਬਈ ਇਹ।
ਸਹੀ ਗੱਲ।
ਪਹਿਲਾਂ ਵਾਲੇ ਜਿਹੜੇ ਆਪਣੇ ਬਜ਼ੁਰਗ ਸੀ, ਤੂੰ ਦੇਖਿਆ ਹੀ ਹੈ, ਤੇਰਾ ਬਾਪੂ ਵੀ ਦੇਖ ਗੱਲ ਦੱਸਦਾ ਹੁੰਦਾ ਸੀ ਵੀ ਜਿਹੜੇ ਪਹਿਲਾਂ ਵਾਲੇ ਬਜ਼ੁਰਗ ਸੀ ਉਹ ਆਹ ਦਿਨਾਂ ਚ ਆ ਕੇ ਭੁੰਜੇ ਪੈਂਦੇ ਸੀ।
ਹੂੰ, ਠੀਕ ਹੈ ਬਈ।
ਇੱਕ ਤਰ੍ਹਾਂ ਦਾ ਨਾ ਆਹ ਜਿਹੜੇ ਹੁਣ ਆਪਣੇ ਤੇ ਦਿਨ ਨੇ ਗੁਰਮੇਲ, ਉਹ ਇਦਾਂ ਦੇ ਐ ਜਿਵੇਂ ਕਿਸੇ ਦੇ ਘਰੇ ਮਰਗਤ ਨਹੀਂ ਹੋ ਜਾਂਦੀ, ਇੱਕ ਤਰ੍ਹਾਂ ਦੀ ਆਪਣੀ ਮਰਗਤ ਹੋਈ ਹੋਈ ਹੈ ਯਾਰ, ਜਿਹਨੇ ਆਪਣੇ ਵਾਸਤੇ ਸਾਰਾ ਪਰਿਵਾਰ ਵਾਰਤਾ ਹਨਾ, ਤੇ ਆਪਾਂ ਮੜੇ ਦੁੱਖ 'ਚ ਸ਼ਾਮਲ ਨਹੀਂ ਹੋ ਸਕਦੇ।
ਹਾਂ, ਠੀਕ ਹੈ। ਉਹ ਹਾਂ, ਉਹ ਐ ਵੀ ਗੱਲ ਹੀ ਸੁਣਦੇ ਆ ਵੀ ਇਹ ਜਿਹੜਾ ਪੋਹ ਹੈ ਸ਼ਹੀਦੀਆਂ ਦਾ ਮਹੀਨਾ ਹੈ, ਇਹ ਵਿਆਹ ਵੀ ਨਹੀਂ ਮਨਾਏ ਜਾਂਦੇ।
ਹੂੰ। ਹਾਂ, ਮਹੀਨਾ ਹੈ। ਨਾ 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 ਬਾਈ, ਕੋਈ ਮਤਲਬ ਖੁਸ਼ੀ ਵਾਲਾ
ਵਿਆਹ ਵੀ ਵੀ ਜੇ ਆਪਾਂ ਕਹਿ ਦਈਏ ਪੋਹ ਚ ਵਿਆਹ ਨਹੀਂ ਹੁੰਦੇ ਵੀ ਇਸੇ ਕਰਕੇ ਹੀ।
ਇਸੇ ਕਰਕੇ ਖੁਸ਼ੀ ਤੂੰ ਫਿਰ ਉੱਥੇ ਹੀ ਆ ਗਈ ਨਾ ਵੀ ਜਿਹਦੇ ਹੁਣ ਯਾਰ ਬਾਈ ਮਰਗਤ ਹੋਈ ਹੈ ਘਰੇ, ਉਹ ਕਿੱਥੋਂ ਵਿਆਹ ਉਹਨੂੰ ਸ਼ੋਭਦੇ ਆ, ਹੈਨਾ।
ਹਾਂ ਹਾਂ, ਸਹੀ ਗੱਲ ਆ ਬਈ, ਸਹੀ ਗੱਲ।
ਇੱਕ ਹੁਣ ਇੱਥੇ ਆਪਾਂ ਗੱਲ ਮੈਂ ਤੇਰੇ ਹੋਰ ਵੀ ਦੱਸ ਦਿੰਦਾ ਹੈਗਾ, ਕਿਸੇ ਦੇ ਭਾਵੇਂ ਗੋਡੇ ਲੱਗੇ, ਗਿੱਟੇ ਲੱਗੇ, ਕੁਛ ਮਰਜ਼ੀ ਹੋਵੇ, ਹੁਣ ਵਿੱਚ ਲੋਕ ਕੀ ਨੇ ਅੱਜ ਦੀ ਘੜੀ ਕੀ ਹੈ, ਉਹ ਜਿਹੜਾ ਅੰਗਰੇਜ਼ਾਂ ਦਾ ਧਰਮ ਹੈ, ਕ੍ਰਿਸਚਨ ਧਰਮ, ਵਿੱਚ ਲੋਕ ਉਹਨਾਂ 'ਚ ਰਲੀ ਜਾਂਦੇ ਨੇ।
ਠੀਕ ਹੈ ਬਈ। ਉਹ ਚਲੋ ਇਹਦਾ ਪਹਿਲੇ ਦਿਨ ਵੀ ਨਾ ਇਹ ਕਾਲਾ ਸਿਆ, ਪਹਿਲੇ ਦਿਨੋਂ ਜਦੋਂ ਬਾਬੇ ਨਾਨਕ ਦੀ ਦੁਨੀਆ ਸਾਜੀ ਹੈ ਉਦੋਂ ਤੋਂ ਲੋਕ ਇਹ ਹੈਗੇ ਨੇ ਬੇਈਮਾਨ।
ਨਹੀਂ ਬੇਈਮਾਨ ਵੈਸੇ ਇਹ ਕੋਈ ਪਰਮਾਤਮਾ ਬਾਬੇ,
ਬੇਈਮਾਨ ਲਾ ਲਾ ਜਾਂ ਕੋਈ ਧਰਮ ਲਾ ਲਾ, ਇੱਧਰ ਉੱਧਰ ਬਾਬੇ ਨਾਨਕ ਨੇ ਤਾਂ ਕਿਹਾ ਸੀ ਸਾਰਿਆਂ ਨੂੰ ਇੱਕ ਹੀ ਮੰਨਿਆ ਸੀ।
ਹਾਂ ਉਹਨਾਂ ਨੇ ਇੱਕ ਮੰਨਿਆ ਸੀ, ਪਰ ਇਹ ਲੋਕ ਜਿਹੜੇ ਜਾਂਦੇ ਨੇ ਇਹ ਵੀ ਕੋਈ ਗੁਰੂ ਦੀ ਕਲੇ ਬਖਸ਼ੀ ਰਹੀ ਹੈ, ਜਾਂਦੇ ਆ ਤਾਂ ਸਮਝਾ ਜਾਣਦੇ, ਹੈਨਾ।
ਹੈਂ। ਹਾਂ, ਚੱਲੇ। ਹਾਂ, ਚਲੋ। ਹਾਂ
ਤੇ ਵੈਸੇ ਭਾਈ ਇਹੀ ਹੈ ਵੀ ਪਰਮਾਤਮਾ ਚਲੋ ਜੋ ਕਰਦਾ ਹੈ, ਜਿਵੇਂ ਅਕਾਲ ਪੁਰਖ ਦਾ ਭਾਣਾ ਹੈ ਉਵੇਂ ਮੰਨਣਾ ਪੈਂਦਾ ਹੈ, ਉਹਨਾਂ ਤੋਂ ਉੱਤੇ ਕੋਈ ਚੀਜ਼ ਨਹੀਂ ਹੈਗੀ।
ਹਾਂ,
ਪਰ ਆਪਣੀ ਹੱਥ ਬੇਨ ਬੰਨ ਕੇ ਇੱਕ ਬੇਨਤੀ ਇਹ ਹੈ ਵੀ ਜਿਹੜੇ ਕੋਈ ਮੰਡੀਰ ਮੁੰਡੇ ਜਾਂਦੇ ਨੇ ਹਨਾ, ਵੀ ਭਾਈ ਤੁਸੀਂ ਅੱਜ ਦੀ ਘੜੀ ਪਰਮਾਤਮਾ ਦਾ ਨਾਂ ਲਓ, ਪਾਠ ਕਰਦੇ ਜਾਓ, ਠੀਕ ਹੈ, ਤੇ ਚਲੋ ਜਾਓ, ਕੋਈ ਗੱਲ ਨਹੀਂ, ਜਾਣ ਦਾ ਹੱਕ ਵੀ ਬਣਦਾ ਸਰਹੰਦ ਦੇ ਵਿੱਚ ਜਾ ਕੇ, ਕਿਉਂਕਿ ਜੇ ਜਾਣਗੇ ਲੰਗਰ ਨਾ ਖਾਓ, ਕਿਉਂਕਿ ਜੇ ਜਾਣਗੇ ਫੇਰ ਹੀ ਇਤਿਹਾਸ ਬਾਰੇ ਪਤਾ ਲੱਗੂਗਾ।
ਸੇਵਾ ਕਰੋ ਬਾਈ, ਕਦੇ ਲੰਗਰ ਨਾ ਖਾਓ। ਹਾਂ, ਹੁੱਲੜਬਾਜੀ ਨਾ ਕਰੋ, ਕਿਉਂ ਕੱਲਾ ਕੱਲਾ ਜਵਾਕ ਹੈ, ਹਰੇਕ ਨੂੰ ਧੁੰਦ ਦਾ ਟਾਈਮ ਹੈ, ਵਾਰ ਠੰਡ ਦਾ ਟਾਈਮ ਹੈ, ਆਪਦਾ ਖੈਰ ਸੁੱਖ ਨਾਲ ਉੱਥੇ ਸੇਵਾ ਪਾਣੀ ਕਰਕੇ ਆਓ, ਘਰੇ ਮੁੜ ਕੇ ਆਓ।
ਹਾਂ, ਹਰੇਕ ਦੇ ਟਾਈਮ ਹੈ, ਘਰੇ ਮੁੜ ਕੇ ਆਓ ਤੇ ਪਰਮਾਤਮਾ ਨੂੰ ਬਸ ਯਾਦ ਰੱਖੋ, ਠੀਕ ਹੈ।
ਠੀਕ ਹੈ ਜੀ। ਹਾਂਜੀ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ।
ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ। ਇਹ ਬਸ ਇੱਕ ਸਾਡਾ ਉਹਨਾਂ ਸ਼ਹੀਦਾਂ ਦੇ ਨਾਮ ਹਨਾ, ਇੱਕ ਛੋਟੀ ਜਿਹੀ ਇੱਕ ਸਾਡੀ ਕੋਸ਼ਿਸ਼ ਸੀ, ਬਾਲੇ ਕੋਈ ਅਸੀਂ ਵਿਦਵਾਨ ਤਾਂ ਹੈ ਨਹੀਂ ਹਨਾ, ਤੇ ਇਹਨਾਂ ਕੁ ਸਾਡਾ ਮੰਨ ਲਓ ਕਬੂਲ ਕਰਿਓ ਜੀ।
ਹਾਂਜੀ ਹਾਂਜੀ, ਕੋਸ਼ਿਸ਼ ਸੀ। ਹਾਂਜੀ ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।